ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਚਾਲੂ ਵੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਾਂ ਵਧੀਆ। ਤੇ ਆਪਾਂ ਚੱਲੇ ਹਾਂ ਡਿਊਟੀ। ਟਿਫਨ ਆਪਾਂ ਪੈਕ ਕਰ ਲਿਆ ਰੋਟੀ ਵਾਲਾ, ਨਾਲ ਆਪਣੇ ਹੈਗਾ ਵਾ ਬਦਮਾਸ਼। ਟੀ-ਸ਼ਰਟਾਂ ਇੱਕੋ ਹੀ ਪਾਈਆਂ ਤੇ
ਪੰਜਾਬ। ਚਲੋ।
ਹਾਂ, ਕਿਉਂਕਿ ਇਹ ਕਿਉਂਕਿ ਇਹ ਜਿਗਰੀ ਹੈ, ਸ਼ਿਗਰੀ।
ਏਸੀ ਨਹੀਂ ਲਾਉਣ ਦਿੰਦੇ ਯਾਰ ਇਹ।
ਤੇ ਗੱਡੀ ਆਪਣੀ ਖਲੋਤੀ ਹੈ ਬਾਹਰ ਤੇ ਆਪਾਂ ਚੱਲੇ ਡਿਊਟੀ ਤੇ ਮਿਲਦੇ ਹਾਂ ਤੁਹਾਨੂੰ, ਆ ਜਾਓ ਅੱਗੇ। ਕੰਟੇਨਰਾਂ 'ਚ ਮਾਲ ਆਇਆ।
ਪਾਇਲਟ ਉਤਰਨ ਡਿਆ ਵਾ।
ਹੈਂ?
ਸਾਡਾ ਹੀ ਲੱਕ ਹੁੰਦਾ ਸੀ ਪਾਇਲਟ ਹੋਣਾ, ਪਰ ਅਸੀਂ ਵੀ ਪਾਇਲਟ ਹੀ ਆ, ਥੋੜਾ ਫਰਕ ਆ ਭਾਜੀ ਕ੍ਰੇਨ ਤੇ ਟ੍ਰੇਨ।
ਹਾਂ।
ਪਾਇਲਟ ਹੀ ਹੈਗਾ ਉੱਧਰ, ਪਾਇਲਟ ਕਹਿੰਦੇ ਇਹਨੂੰ।
ਕਿੱਥੇ? ਬਾਹਰ?
ਟ੍ਰੇਨ ਤੇ ਆਹੋ।
Pilot, pilot, pilot. Container ਹੀ।
ਪਹਿਲਾਂ ਜਦੋਂ ਨਵੀਂ ਨਵੀਂ ਅਮਰੀਕਨ ਆਈ ਹੋਣੀ ਆ ਭਾਜੀ, ਜਿਹੜੇ ਅਮਰੀਕਨ ਦੇ ਚਲਾਉਂਦਾ ਨਾ, ਉਹਦੀ ਤੇ ਪੂਰੀ ਧੱਕ ਹੁੰਦੀ ਹੋਣੀ ਆ ਨੀ ਬੰਦੇ ਦੀ।
ਸੋਹਣਾ ਸਿੰਘ ਚਲਾਉਂਦਾ ਹੀ ਰਿਹਾ।
ਕਿੱਥੇ ਚਲਾਉਂਦਾ ਰਿਹਾ?
ਉਹਨੂੰ ਪੁੱਛ ਲਈਂ ਤੱਕ ਹੀ ਤੇ।
ਕਹਿੰਦਾ ਜਿਹੜਾ 3 ਸਾਲ ਹੈਲਪ ਹੀ ਕਰਕੇ ਮੈਂ ਮੁੜ ਕੇ ਘਰ।
ਉਹ ਵੀ ਮਿੱਤਰੋ, ਸਵੇਰ ਦੇ ਆਣ ਕੇ ਆਪਾਂ ਕਰੇਨਾਂ 'ਚ ਲੱਗੇ। ਉਹ ਕਰੇਨ ਦਾ ਕੰਮ ਹੀ ਤੇ ਗਾਡਰ ਕੱਢਣੀ, ਉਹਦਾ ਕਰਕੇ ਆਪਾਂ ਕੰਮ ਨਿਬੇੜਿਆ ਮਿਸਤਰੀ ਦੇ ਨਾਲ ਲੱਗ ਕੇ। ਮਿਹਨਤ ਕਰਨ ਤੋਂ ਆਪਾਂ ਪਿੱਛੇ ਹਟੀਦਾ ਨਹੀਂ। ਹੱਥ ਕਾਲੇ ਪੀਲੇ ਹੋਏ, ਫਿਰ ਉਹਦਾ ਕਰਕੇ ਵੀਡੀਓ ਕਲਿੱਪ ਕੋਈ ਲਈ ਨਹੀਂ। ਤੇ ਹੁਣ ਮੁੰਡੇ ਕਰਕੇ ਹਟੇ ਗਰੀਸ ਕਰਨ ਰੈਡੀ, ਗਰੀਸ ਕਰਨੀ ਕਰੇਨਾਂ ਨੂੰ। ਤੇ ਗਾਡਰ ਅਜੇ ਅੱਜ ਰਾਤ ਨੂੰ ਨਹੀਂ ਨਿਕਲਣੇ, ਕੱਲ੍ਹ ਨੂੰ ਨਿਕਲਣੇ। ਤੇ ਇਹਨਾਂ ਦਾ ਹਾਲ ਦੇਖ ਲਓ ਕੀ ਬਣਿਆ।
ਬਣ ਗਿਆ ਈ।
ਕਿਉਂ?
ਭਾਬੀ ਪੈ ਗਈ। ਪੰਡਿਤ।
ਪੰਡਿਤ! ਉਹ ਭੱਜਾ ਫਿਰਦਾ ਈ ਸਾਲਾ ਲੁਕ ਕੇ।
ਮੈਨੂੰ ਭੁੱਖ ਘੱਟ ਹੀ ਲੱਗਦੀ ਆ।
ਹਾਂ, ਰੋਟੀ ਖਾਣਾ। ਅਫਸੋਸ ਵਾਲੀ ਗੱਲ, ਬੰਦਾ ਚੜ੍ਹਾਈ ਕਰ ਗਿਆ। ਰੋਟੀ ਨਹੀਂ ਖਾਣੀ? ਚੱਲ ਸੌਂ ਜਾ ਫਿਰ। ਉਹ ਨੋਟੀ ਮੂੰਹ ਮਾਰਿਆ। ਰੋਟੀ ਖਾਣੀ? ਰੋਟੀ ਖਾਣੀ? ਆ ਗਿਆ, ਆ ਗਿਆ ਜੀ। ਲੰਚ ਟਾਈਮ ਹੋ ਗਿਆ। ਲੰਚ ਬਾਕਸ ਆਪਣਾ।
ਓਏ, ਜਾਇਆ ਮੇਰਾ ਕੁੱਕੂ ਲੈਣਾ।
ਰਾਜਾ ਬੇਟਾ। ਲਓ ਵੀ, ਦਾਲ ਨਾਲ ਖਾਣ ਲੱਗੇ ਰੋਟੀ, ਰੋਟੀ ਖਾ ਕੇ ਫਿਰ ਮਿਲਦੇ ਹਾਂ। ਕੰਟੇਨਰ 'ਚ ਖਾ ਕੇ ਏਸੀ 'ਚ ਬਹਿ ਕੇ ਰੋਟੀ ਖਾਈ ਦੀ, ਮਜ਼ਾ ਆ ਜਾਂਦਾ। ਗਰੀਸ ਦਾ ਚੱਲਣ ਡਿਆ ਵਾ, ਕੀ ਕਹਿੰਦੇ ਹੁੰਦੇ ਆ, ਗਰੀਸ ਹੁੰਦੇ ਸੀ ਪਰ ਹੁਣ ਨਹੀਂ ਦੇ ਰੋਲਿਆਂ ਨੂੰ ਜਾਨ ਨਹੀਂ ਪਈ। ਦਿਖਾਈ ਪਾ। ਇਹਦੇ ਪ੍ਰੈਸ਼ਰ ਘੱਟ ਆਉਂਦਾ, ਹੁਣ ਸਿੱਧਾ ਪ੍ਰੈਸ਼ਰ।
अरे आराम नहीं करने का, काम करते रहो, पैसा मिलता है ना।
ਇਹ ਟੈਕਨੋਲੋਜੀ ਆ, ਟੈਕਨੋਲੋਜੀ ਆ। ਹਾਂ, ਖੋਲ੍ਹ ਕੇ ਸਿੱਧੀ ਕਰਤੀ। ਟੈਕਨੋਲੋਜੀ ਆ। ਆ ਜਾ, ਆ ਜਾ, ਬੰਦਿਆਂ ਵਾਂਗੂ ਉਤਰਨਾ ਨੀ ਤੂੰ, ਗਰੀਸ ਤੇਰੇ ਭਾਪੇ ਨੇ ਕਰਨੀ ਐ। ਟੈਕਨੋਲੋਜੀ ਆ। ਬਹੁਤ ਥੋੜ੍ਹੀ ਥੋੜ੍ਹੀ ਆਉਂਦੀ। ਟੈਕਨੋਲੋਜੀ ਆ, ਖਤਮ ਹੋ ਗਈ। ਆ ਜਾ, ਬਹੁਤ ਤੇਜ਼ ਆਉਣ ਡਈ ਆ। ਕਿਉਂ ਬੰਦ ਕਰਤੀ? ਚਾਲੂ ਕਰਨਾ।
ਇਹ ਡਾਇਰੈਕਟ ਚਲੀ ਜਾਣ ਡਿਆ ਤੇ ਮੈਨੂੰ ਵੀ ਡਿਆ ਜਿੱਦਾਂ ਘੋੜਾ ਦੱਬਣ ਤੋਂ ਬਗੈਰ। ਉਹ ਪ੍ਰੈਸ਼ਰ ਜਾਣ ਡਿਆ ਤਾਂ ਘੋੜਾ ਦੱਬਾਂਗੇ, ਹੱਥ ਵਿੱਚ ਪਿੱਛੋਂ ਵਰਕਿੰਗ ਕਰੂੰਗਾ, ਦੋ ਚੀਜ਼ਾਂ ਹੁੰਦੀਆਂ।
ਸਮਾਨ
ਨਹੀਂ ਲੈ ਕੇ ਆਓ।
ਨਵਾਂ ਮੰਗਵਾਇਆ, ਆਰਡਰ ਕੀਤਾ ਸੀ, ਆ ਜਾਂਦਾ।
ਸੋਰੇ ਭਾਜੀ ਕਿਸਮਤ ਮਾੜੀ ਹੈ ਘਰੇ ਦੀ।
ਆਰਡਰ ਕਰ। ਉਧਰ ਬਜਰੀ ਦੇ ਢੇਰ ਬੜੇ ਤਗੜੇ ਤਗੜੇ ਲਾ ਤੇ। ਨਵੀਂ ਕ੍ਰੇਨ ਆਪਣੀ ਰਿਮੋਟ ਵਾਲੀ। ਟੈਕਨੋਲੋਜੀ ਆ ਖਤਮ। ਟਾਟਾ, ਬਾਏ ਬਾਏ। ਚਲੋ, ਲੈ ਜਾਓ, ਹੋ ਗਈ ਗਰੀਸ। ਮਿੱਤਰੋ, ਅੱਜ ਹੈਗਾ ਵੀਰਵਾਰ ਦਾ ਦਿਨ। ਆਪਾਂ ਆ ਗਏ ਫੇਰ ਮਾਰਕੀਟ ਬੰਦੇ ਕਰਨ ਦੇ ਚੱਪਲਾਂ ਦੀ। ਪਹਿਲਾਂ ਆਉਂਦੇ ਆ ਚੱਪਲਾਂ ਦੀ ਸ਼ਾਪਿੰਗ। ਮੈਂ ਲਈਆਂ ਚੱਪਲਾਂ, ਐਡਾ ਨੰਬਰ ਹੀ ਨਹੀਂ ਮਿਲਿਆ ਕਿਤੋਂ। ਪੈਰ ਵੇਖ ਕਿੱਡੇ ਕਾਲੇ ਜਿਹੇ ਲੱਗਦੇ ਫੋਨ 'ਚ।
ਸੌਰੀ ਭਾਈ ਯਾਰ।
ਓਏ, ਉਹ ਤੇ ਰੱਖ ਲਾ ਸਾਲਿਆ। ਚੱਪਲਾਂ ਨਵੀਆਂ ਲਈਆਂ, ਪੁਰਾਣੀਆਂ ਉੱਥੇ ਛੱਡਤੀਆਂ। ਕਹਿੰਦਾ ਪੁਰਾਣੀਆਂ ਲੈ ਕੇ ਨਹੀਂ ਜਾਣੀਆਂ। ਇੰਨਾ ਅਮੀਰ, ਇੰਨਾ ਅਮੀਰ ਹੋ ਗਿਆ ਸ਼ਹਿਜ਼ਾਦਾ। ਕਰਜ਼ੇ ਤੇ ਪੈਸੇ ਚੁੱਕ ਕੇ ਇੰਨਾ ਅਮੀਰ ਹੋ ਗਿਆ ਨਾ। ਵਿਆਜੀ ਪੈਸੇ ਚੁੱਕੇ, ਵਿਆਜੀ ਪੈਸੇ ਚੁੱਕ ਕੇ ਅਮੀਰ ਹੋ ਗਿਆ ਬੰਦਾ। ਆ ਓਏ।
ਨਵੇਂ ਟਾਇਰ ਪਵਾਏ ਅੱਜ।
ਨਵੇਂ ਟਾਇਰ, ਨਵੀਆਂ ਗੁੱਟੀਆਂ। ਤੇ ਮਾਰਕੀਟ ਘੁੰਮਦੇ ਆ, ਨਾਲ ਨਾਲ ਘੁਮਾਉਣੇ ਤੁਹਾਨੂੰ ਤੇ ਤੁਸੀਂ ਜੁੜੇ ਰਹੋ ਆਪਣੇ ਨਾਲ। ਮਾਰਕੀਟ ਵਾਹਵਾ ਦੂਰ ਤੱਕ ਆ ਅੱਗੇ ਤੱਕ। ਉਹ ਸਾਹਮਣੇ।
ਕਰਤਾ ਤੂੰ ਵੀ ਜਾ ਕੇ?
ਮੈਂ ਕਰਤਾ 150। ਮੇਰੇ ਵੀ ਤੂੰ ਹੀ ਕਰਨੇ ਸੀ। ਆ ਗਈ, ਆ ਜਾਓ, ਇਹ ਅੱਡੀਆਂ ਵਾਲੀ, ਉੱਤੋਂ ਗਾਂਹ ਹੀ ਚੱਲੀਏ। ਇੱਧਰ ਭਾਂਡਿਆਂ ਦੀ ਸੇਲ। ਭਾਜੀ ਨੂੰ ਪੁੱਛਣਾ ਇਹ ਭਾਂਡੇ ਲੈਣੇ ਤੇ ਇੱਥੋਂ ਲੈ ਲਈ। ਰੋਟੀ ਥੱਲਣ ਨੂੰ ਲੈਣਾ, ਲੈ ਲਾ ਪਲਤਨ। ਹਾਂ ਨਹੀਂ। ਹਾਂ। ਹਾਂ।
ਥਾਪੀ ਚਾਹੀਦੀ ਏ। ਬੈਟ ਬਾਲ ਖੇਲਾਂਗੇ।
ਨਹੀਂ।
ਇਹ ਕੀ ਕਰਨਾ ਭਾਜੀ?
ਹੂੰ? ਕੜਾਹੀਆਂ ਕੁੜਾਹੀਆਂ, ਤਵੇ
ਉਹ ਜੇ ਝੱਗ ਵਾਲੀ ਕੌਫੀ ਬਣਾਉਣੀ ਫਿਰ ਇੱਕ ਆ।
ਉਹ ਰਹਿਣ ਦੇ ਓਏ। ਕੌਫੀ ਤੂੰ ਕਿਤੇ ਰੋਜ਼ ਪੀਣੀ ਹੈਂ? ਕਿਹੜਾ? ਆ ਜਾ, ਰਹਿਣ ਦੇ। ਇੱਧਰ ਘੜੀਆਂ ਘੜੀਆਂ, ਸ਼ੂਟ, ਮਿਰਚਾਂ। ਉਹ ਸੋਨਾ ਖਰੀਦਣਾ, ਸੋਨਾ, ਗੋਲਡ ਲੈ ਲਾ ਸਹੇਲੀ ਲਈ, ਛਾਪ ਛੂਪ ਲੈ ਲਾ ਸਹੇਲੀ ਲਈ, ਛਾਪ ਛੂਪ ਲੈਣੀ ਕੋਈ।
ਪਿਓਰ 24 ਕੈਰਟ।
ਤੁਸੀਂ ਖਰੀਦਣਾ ਕੁਛ?
ਉਹ ਪਾ ਮੈਂ, ਆਪਾਂ ਕੀ ਕਰਨਾ ਇੱਥੇ? ਉਹ ਤੇਰੀ ਓਏ।
ਉਹ ਸਾਰੀਆਂ ਉਂਗਲਾਂ 'ਚ ਪਾ ਕੇ ਤੇ ਫਿਰ
ਅੰਗੂਠੀ ਯਾਰ, ਉਹ ਤੇਰਾ ਭਲਾ ਓਏ, ਬਾਥਰੂਮ 'ਚ ਰਹਿ ਗਈ ਯਾਰ।
ਸਾਈਡ ਵੀ ਬਹੁਤ। ਉਹ ਸੋਨਾ ਇੱਧਰ ਵੀ ਬਹੁਤ ਈ। ਸੋਨਾ, ਸੋਨਾ। ਪਹਿਲੋਂ ਇੱਧਰ ਦੀ ਜਾਂਦੇ, ਉੱਧਰ ਦੀ ਆਵਾਂਗੇ ਇਹਨੂੰ। ਆ ਮੱਛੀਆਂ, ਸੁੱਕੀਆਂ ਮੱਛੀਆਂ, ਸੁੱਕੀ ਮੱਛੀ।
ਥੋੜੀ ਚੜ੍ਹਨ ਦੀ।
ਅੰਬ, ਅੰਬ। ਚੁੱਪ ਕਰ, ਗਲਤ ਮਲਤ ਨਹੀਂ ਬੋਲਣਾ ਤੂੰ, ਬਦਤਮੀਜ਼ਾ ਜਿਹਾ। ਹਾਂ ਗਾ। ਤੂੰ ਪਹਿਲਾਂ ਤੇ ਹਾਂ। ਕਿਉਂ ਮੇਰੀ ਚੱਪਲਾਂ ਤੇ ਪੈਰ ਰੱਖਣਾ? ਅਗਰਬੱਤੀਆਂ। ਇਹ ਪਰਸ ਮਿਸਤਰੀ ਨੇ ਇੱਥੋਂ ਲਿਆ ਲੱਗਦਾ ਉਹ ਪਰਸ।
ਅਗਲੇ ਵਾਰੀ ਉਹ ਪਿੰਡ ਜਾਣਾ ਵੀ ਲੈ।
ਬਟੂਆ ਬਟੂਆ।
ਟੋਪੀ ਲੈਣੀ, ਪਰ ਚਿੱਟੀ ਟੋਪੀ ਹੁੰਦੀ
ਇੱਥੋਂ ਮਿਲ ਜਾਣੀ ਡਬਲ ਐਕਸ।
ਆਹੋ, 150 150 में ले जाओ, नया नया।
Double XL. ਪੈਂਟਾਂ ਦੇ ਰੰਗ, ਪੈਂਟਾਂ ਦੇ ਰੰਗ ਬਹੁਤ ਖਤਰਨਾਕ ਲੱਗੇ ਹੋਏ ਇੱਧਰ। ਪੈਂਟਾਂ ਦੇ ਰੰਗ ਬਹੁਤ ਖਤਰਨਾਕ ਲੱਗੇ ਪਿੱਛੇ ਦੇ ਸਭ ਤੋਂ ਥੱਲੇ। ਲੈਣੀ ਹੋਈ ਗੁਲਾਬੀ ਪੈਂਟ?
ਗੁਲਾਬੀ।
ਇੱਧਰ ਲਵਾਉਂਦੇ ਆ ਆਪਾਂ ਫੋਨਾਂ ਦੇ ਗਾਰਡ, ਇੱਥੋਂ ਸਸਤੇ ਮਿਲ ਜਾਂਦੇ ਆ। ਆਪਾਂ ਲਵਾ ਲਿਆ ਚਮਕਦਾਰ, ਆਪਣਾ ਹੋ ਗਿਆ ਫੋਨ ਇੱਕਦਮ ਨਵਾਂ। ਆਈਫੋਨ ਦਾ ਕਵਰ ਲੈਣਾ, ਇੱਥੋਂ ਮਿਲਦਾ ਨਹੀਂ, ਦੁਕਾਨ ਤੋਂ ਕਿਤੇ ਲਵਾਂਗੇ। ਤੇ ਬਾਕੀ ਆਪਾਂ ਮਾਰਕੀਟ ਘੁੰਮਦੇ ਆਂ ਸਾਰੀ। ਉੱਧਰੋਂ ਆਪਾਂ ਇੱਧਰ ਆ ਗਏ, ਇੱਥੇ ਆਣ ਕੇ ਖਤਮ ਹੋ ਜਾਂਦੀ। ਉਸ ਸਾਈਡ ਤੋਂ ਆਏ ਆਪਾਂ, ਹੁਣ ਆਪਾਂ ਥੋੜ੍ਹਾ ਸਮਾਨ ਲੈ ਕੇ ਫਿਰ ਚੱਲਦੇ ਆਂ ਰੂਮ 'ਚ। ਇਹ ਕਿਹਦਾ ਲੱਗਣ ਦਿਆ, ਤੇਰਾ?
ਨਹੀਂ, ਨਹੀਂ ਨਿਕਲਦੇ ਯਾਰ, ਮੈਂ ਦੱਬ ਦੱਬ ਕੇ। ਇਹ ਪੜ ਗਿਆ, ਨਹੀਂ ਪੜਿਆ।
ਯਾਰ ਉਹ ਲਾਉਂਦੇ ਆ, ਉਹਨਾਂ ਨੂੰ ਲਾਉਂਦੇ ਆ, ਤੂੰ ਕਾਹਤੋਂ ਗਈ ਆ?
ਤਗੜਾ ਮੂੰਹ ਰੱਖਿਆ, ਸਕਰੈਚ ਇਦਾਂ ਵੱਜੀ ਨੇ ਪਹਿਲੇ ਵਾਈਪਰ ਹੁੰਦਾ।
ਕੀ ਵੇਖਣਾ ਮੈਂ? ਆ ਲਵਾਓ ਤੇ ਚੱਲੀਏ ਮਿੱਤਰੋ ਫਿਰ ਆਪਾਂ ਆਪਣਾ ਸਮਾਨ ਲੈ ਕੇ। ਮੁੜ ਕੇ ਆਪਾਂ ਜਾਣਾ ਹਸਪੀਟਲ ਪੱਟੀ ਕਰਾਉਣ ਦੀਆਂ ਉਂਗਲਾਂ ਦੀ।
ਰਿਕਾਰਡ ਕਰੀ ਜਾਣ ਡਿਆ ਸੀ, ਗੱਲਾਂ ਕੀ ਕਰੀ ਜਾਣ ਡੇ ਤੁਸੀਂ?
ਕਰੀ ਜਾ, ਗੱਲਾਂ ਨਹੀਂ ਸੁਣਦੀਆਂ ਹੁੰਦੀਆਂ। ਚਲੋ ਯਾਰ ਚੱਲੀਏ।
ਉੱਥੇ ਦੇਖਿਆ ਹੈਪੀ ਸਾਹਿਬ ਕੇ ਉੱਥੇ।
ਇਹ ਕੰਮ ਔਖਾ ਹੀ ਆ, ਪਤਾ ਨਹੀਂ ਕਿਹੜਾ ਪ੍ਰੋਗਰਾਮ ਚੱਲਣ ਦਿਆ। ਫਿਰ ਆਪਾਂ ਲੈ ਕੇ ਆ ਗਏ ਟਮਾਟਰ ਟਮੂਟਰ, ਭਿੰਡੀ, ਅਦਰਕ, ਗੰਢੇ ਗੁੰਡੇ ਫੜਾਏ ਮੁੰਡੇ ਨੂੰ। ਵਿਆਹ ਹੀ ਵਿਆਹ ਹੀ।
ਅੱਗ ਕੱਢਣ ਲੱਗਾ, ਅੱਗ। ਮੇਲਾ ਮੁੱਲਾ। क्या प्रोग्राम है? क्या प्रोग्राम ये?
नहीं मालूम।
नहीं मालूम। यहाँ के रहने वाले हो, फिर भी नहीं मालूम।
ना, नहीं, मत ये सप्ताह, सप्ताह।
सप्ताह?
हाँ।